ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪੋਸ਼ਣ ਮਾਹ ਬਾਰੇ। ਕਾਫੀ ਕੁੜੀਆਂ ਦੇ ਮੈਸੇਜ ਆ ਰਹੇ ਸੀ ਕਿ ਦੀ ਤੁਸੀਂ ਪੋਸ਼ਣ ਮਾਹ ਬਾਰੇ ਜਿਹੜੀ ਸਾਨੂੰ ਜਾਣਕਾਰੀ ਸਾਂਝੀ ਕਰੋ, ਤਾਂ ਕਿ ਕੱਲ੍ਹ ਤੋਂ ਜਿਹੜਾ ਅਸੀਂ ਐਕਟੀਵਿਟੀਆਂ ਵਧੀਆ ਤਰੀਕੇ ਨਾਲ ਪਾ ਸਕੀਏ। ਸੋ ਪੋਸ਼ਣ ਮਹੀਨੇ ਬਾਰੇ ਅਸੀਂ ਗੱਲਬਾਤ ਕਰਾਂਗੇ। ਪੋਸ਼ਣ ਮਹੀਨਾ 1 ਸਤੰਬਰ 2024 ਤੋਂ ਜਿਹੜਾ ਸਟਾਰਟ ਹੋ ਰਿਹਾ, 30 ਦਿਨ ਲਗਾਤਾਰ ਜਿਹੜਾ ਆਪਾਂ ਨੂੰ ਐਕਟੀਵਿਟੀਜ਼ ਵਿੱਚ ਜਿਹੜਾ ਆਪਾਂ ਭਾਗ ਲੈਣਾ ਹੈਗਾ। ਸੋ ਰੋਜ਼-ਰੋਜ਼ ਦੀ ਐਕਟੀਵਿਟੀ ਮੈਂ ਤੁਹਾਡੇ ਨਾਲ ਜਿਹੜਾ ਆ ਪਹਿਲਾਂ ਸਾਂਝੀ ਕਰਿਆ ਕਰੂੰਗੀ ਵੀ ਤੁਸੀਂ ਕਿਹੜੀ ਐਕਟੀਵਿਟੀ ਕਰਨੀ ਹੈਗੀ ਆ, ਉਹਦੇ ਨਾਲ ਸੰਬੰਧਿਤ ਤੁਸੀਂ ਫੋਟੋ ਪਾਉਣੀ ਆ ਅਤੇ ਜਿਹੜੀ ਐਕਟੀਵਿਟੀ ਆ ਉਹ ਵੀ ਕਰਨੀ ਆ ਆਪਣੇ ਸੈਂਟਰ ਦੇ ਵਿੱਚ। ਠੀਕ ਹੈ ਜੀ। ਸੋ ਵਿਭਾਗ ਦੁਆਰਾ ਵੱਖ-ਵੱਖ ਹਦਾਇਤਾਂ ਕੀਤੀਆਂ ਗਈਆਂ ਅਤੇ ਇਸ ਮਹੀਨੇ ਸਾਡਾ ਜਿਹੜਾ ਆ ਪੋਸ਼ਣ ਮਾਹ ਦਾ ਟੀਚਾ ਹੈਗਾ ਅਨੀਮੀਆ 'ਤੇ ਜਾਗਰੂਕਤਾ ਕਰਨੀ, ਸਰੀਰਕ ਵਿਕਾਸ ਮਾਪ, ਵਿਕਾਸ ਦੀ ਨਿਗਰਾਨੀ, ਸਹੀ ਪੂਰਕ ਖੁਰਾਕ ਅਤੇ ਅਰਲੀ ਚਾਈਲਡ ਡਿਵੈਲਪਮੈਂਟ ਕਰਨੀ, ਟੈਕਨੋਲੋਜੀ ਦੇ ਆਧਾਰਿਤ ਪਾਰਦਰਸ਼ਤਾ ਜਿਹੜੀ ਆ ਲਿਆਉਣੀ, ਠੀਕ ਹੈ, ਬਿਹਤਰ ਸੇਵਾ ਪ੍ਰਦਾਨ ਕਰਨੀ ਆ, ਇਹਦੇ ਲਈ ਟੈਕਨੋਲੋਜੀ ਦੀ ਜਿਹੜੀ ਆ ਯੂਜ਼ ਕਰਨਾ। ਸੋ ਸਾਡਾ ਜਿਹੜਾ ਸੱਤਵਾਂ ਰਾਸ਼ਟਰੀ ਪੋਸ਼ਣ ਮਹੀਨਾ ਅਸੀਂ 2024 ਦੇ ਵਿੱਚ, ਸਤੰਬਰ 2024 ਵਿੱਚ ਮਨਾਉਣ ਜਾ ਰਹੇ ਹਾਂ, ਜਿਹਦੇ ਅੰਡਰ ਜਿਹੜੀਆਂ ਵੱਖ-ਵੱਖ ਗਤੀਵਿਧੀਆਂ ਉਹ ਜ਼ਿਲ੍ਹਾ ਪੱਧਰ 'ਤੇ ਅਤੇ ਆਂਗਣਵਾੜੀ ਸੈਂਟਰਾਂ ਦੇ ਪੱਧਰ 'ਤੇ ਜਿਹੜੀਆਂ ਪਿੰਡ ਪੱਧਰ 'ਤੇ ਕੀਤੀਆਂ ਜਾਣਗੀਆਂ। ਸੋ 1 ਸਤੰਬਰ 2024 ਨੂੰ ਜਿਹੜੀ ਐਕਟੀਵਿਟੀ ਹੈਗੀ ਹੈ, ਐਤਵਾਰ ਦੇ ਦਿਨ, ਪੰਜ ਐਕਟੀਵਿਟੀਆਂ ਇੱਥੇ ਸਾਨੂੰ ਮਾਈਨਰ ਦਿੱਤੀਆਂ ਹੋਈਆਂ ਹੈਗੀਆਂ। ਪਲੈਜ ਔਨ ਪੋਸ਼ਣ ਮਾਹ। ਪੋਸ਼ਣ ਮਾਹ 'ਤੇ ਪਹਿਲਾਂ ਆਪਾਂ ਸਹੁੰ ਚੁੱਕਣੀ ਹੁੰਦੀ ਹੈ। ਸਹੁੰ ਜਿਹੜੀ ਚੁੱਕਣੀ ਉਹ ਵੀ ਮੈਂ ਤੁਹਾਨੂੰ ਬੋਲ ਕੇ ਵੀ ਦੱਸੂੰਗੀ ਅਤੇ ਤੁਹਾਨੂੰ ਮੈਂ ਡਿਸਪਲੇ ਵੀ ਕਰੂੰਗੀ। ਅਤੇ ਦੂਸਰੇ ਨੰਬਰ 'ਤੇ ਹੈਗਾ hoisting of national flag and singing। ਰਾਸ਼ਟਰੀ ਝੰਡਾ ਜਿਹੜਾ ਉਹ ਲਹਿਰਾਉਣਾ ਆ, ਹੋਸਟ ਕਰਨਾ ਆ ਅਤੇ ਨਾਲ ਰਾਸ਼ਟਰੀ ਗਾਨ ਜਿਹੜਾ ਉਹ ਵੀ ਗਾਉਣਾ ਹੈਗਾ, ਨੈਸ਼ਨਲ ਐਂਥਮ ਦਾ ਗਾਇਨ ਕਰਨਾ ਆ। Awareness on 6 months to 1 year children, 6 ਮਹੀਨੇ ਤੋਂ 1 ਸਾਲ ਦੇ ਬੱਚਿਆਂ ਲਈ ਜਿਹੜੀ ਅਵੇਅਰਨੈਸ ਦੱਸਣੀ ਹੈਗੀ ਹੈ, ਕੀ ਅਵੇਅਰਨੈਸ ਹੈਗੀ ਆ, ਉਹਦੇ ਬਾਰੇ ਜਾਗਰੂਕ ਕਰਨਾ ਹੈਗਾ। Awareness on personal hygiene। Personal hygiene ਸਾਡੀ ਜਿਹੜੀ ਹੈ ਨਿੱਜੀ ਸਫਾਈ ਆ, ਉਹਦੇ ਨਾਲ ਸੰਬੰਧਿਤ ਤੁਸੀਂ ਅਵੇਅਰਨੈਸ ਦਾ ਜਿਹੜਾ ਹੈ ਟੋਪਿਕ ਚੁਣਨਾ। ਪੋਸ਼ਣ ਕੇ ਪੰਜ ਸੂਤਰ, ਪੋਸ਼ਣ ਦੇ ਪੰਜ ਸੂਤਰ ਕਿਹੜੇ ਕਿਹੜੇ ਆ, ਉਹਨਾਂ ਬਾਰੇ ਮੈਂ ਦੱਸੂੰਗੀ। ਇਹਨਾਂ ਸਾਰੀਆਂ ਗਤੀਵਿਧੀਆਂ ਨਾਲ ਸੰਬੰਧਿਤ ਤੁਸੀਂ ਜਿਹੜਾ ਹੈ ਕੰਮ ਕਰਨਾ ਹੈਗਾ ਹੈ 1/9/2024। ਅਤੇ ਇੱਥੇ 2/9/2024 ਜਿਹੜਾ ਹੈਗਾ ਆ, ਉਹ ਵੀ ਸੇਮ ਹੀ ਇਹ ਸਾਰੀਆਂ ਐਕਟੀਵਿਟੀਆਂ ਜਿਹੜੀਆਂ ਆਪਾਂ ਕਰਨੀਆਂ ਹੈਗੀਆਂ। ਅਤੇ ਇਹਨਾਂ ਦੇ ਵਿੱਚੋਂ ਤੁਸੀਂ ਅਲੱਗ-ਅਲੱਗ ਦੋ ਤਿੰਨ ਐਕਟੀਵਿਟੀਜ਼ ਜਿਹੜੀਆਂ 1/9 ਨੂੰ ਕਰ ਲਓ ਅਤੇ ਬਚਦੀਆਂ ਜਿਹੜੀਆਂ ਆ ਉਹ 2/9 ਨੂੰ ਕਰ ਲਓ। ਪਲੈਜ ਜਿਹੜੀ ਉਹ ਜ਼ਰੂਰੀ ਆ, ਆਪਾਂ 1 ਤਰੀਕ ਨੂੰ ਹੀ ਕਰ ਲੈਣੀ ਹੈਗੀ ਆ। ਠੀਕ ਹੈ ਜੀ। ਅਤੇ ਪਾਰਟੀਸਪੈਂਟਸ ਜਿਹੜੇ ਆ ਉਹਨਾਂ ਦੇ ਅਨੁਸਾਰ ਜਿਹੜੀਆਂ ਫੋਟੋਜ਼ ਹੋਣੀਆਂ ਚਾਹੀਦੀਆਂ, ਪਾਰਟੀਸਪੈਂਟ ਵੱਧ ਤੋਂ ਵੱਧ ਜਿਹੜੇ ਆ ਹੋਣੇ ਚਾਹੀਦੇ ਹੈਗੇ ਆ।
ਗਤੀਵਿਧੀਆਂ ਦੇ ਵਿੱਚ। ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ, ਮੈਂ ਤੁਹਾਨੂੰ ਪੋਸ਼ਣ ਦੇ ਪੰਜ ਸੂਤਰ ਵੀ ਦੱਸ ਦਿੰਦੀ ਹਾਂ, ਜਿਨ੍ਹਾਂ ਨਾਲ ਸੰਬੰਧਿਤ ਤੁਸੀਂ ਜਿਹੜਾ ਆ ਲੈਕਚਰ ਵਗੈਰਾ ਜਾਂ ਟੋਪਿਕ ਜਿਹੜਾ ਤਿਆਰ ਕਰਕੇ ਅਵੇਅਰਨੈਸ ਕਰ ਸਕਦੇ ਹੈਗੇ ਆ। ਪੋਸ਼ਣ ਦੇ ਪੰਜ ਸੂਤਰ ਜਿਹੜੇ ਹੁੰਦੇ ਆ, ਉਹਦੇ ਵਿੱਚ ਪੌਸ਼ਟਿਕ ਆਹਾਰ, ਅਨੀਮੀਆ ਦੀ ਰੋਕਥਾਮ, ਡਾਇਰੀਆ ਦਾ ਪ੍ਰਬੰਧਨ, ਦਸਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਸਵੱਛਤਾ ਐਵਮ ਸਫਾਈ ਅਤੇ ਪਹਿਲੇ ਸੁਨਹਿਰੇ 1000 ਦਿਨ। ਇਹ ਜਿਹੜੇ ਆ ਸਾਡੇ ਟੋਪਿਕ ਰਹਿਣਗੇ ਪੋਸ਼ਣ ਦੇ ਪੰਜ ਸੂਤਰਾਂ ਦੇ ਵਿੱਚ। ਅਤੇ ਇਹਨਾਂ ਨੂੰ ਜੇ ਮੈਂ ਥੋੜ੍ਹਾ ਐਕਸਪਲੇਨ ਕਰਕੇ ਦੱਸ ਦਿੰਦੀ ਹਾਂ, ਪਹਿਲੇ 1000 ਦਿਨਾਂ ਨੂੰ ਜੇਕਰ ਅਸੀਂ ਗੱਲ ਕਰੀਏ ਤਾਂ ਬੱਚੇ ਦੇ ਜਿਹੜੇ ਆ ਸਰੀਰਕ ਅਤੇ ਮਾਨਸਿਕ ਵਿਕਾਸ ਇਹਨਾਂ ਦਿਨਾਂ ਦੇ ਵਿੱਚ ਤੇਜ਼ੀ ਨਾਲ ਹੁੰਦਾ ਅਤੇ ਇਸ ਸਮੇਂ ਦੌਰਾਨ ਬੱਚੇ ਨੂੰ ਜਿਹੜਾ ਆ, ਮਾਂ ਅਤੇ ਬੱਚੇ ਨੂੰ ਢੁਕਵੇਂ ਪੋਸ਼ਣ ਅਤੇ ਦੇਖਭਾਲ ਅਤੇ ਸਹਾਇਤਾ ਦੀ ਲੋੜ ਹੁੰਦੀ ਹੈ। ਸੋ ਸਾਡੀ ਹੈਲਪ ਜਿਹੜੀ ਹੈ ਇਹਨਾਂ 1000 ਦਿਨਾਂ ਦੇ ਵਿੱਚ ਜ਼ਰੂਰੀ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਅਨੀਮੀਆ ਦੀ ਰੋਕਥਾਮ, ਅਨੀਮੀਆ ਦੀ ਜਾਂਚ ਅਤੇ ਜਾਂਚ ਸਾਰੇ ਉਮਰ ਸਮੂਹਾਂ ਵਿੱਚ ਮਹੱਤਵਪੂਰਨ ਹੈ, ਭਾਵੇਂ ਉਹ ਔਰਤਾਂ ਹੋਣ, ਭਾਵੇਂ ਕਿਸ਼ੋਰ ਲੜਕੀਆਂ ਅਤੇ ਭਾਵੇਂ ਬੱਚੇ। ਆਇਰਨ ਯੁਕਤ ਭੋਜਨ ਜਿਹੜਾ ਉਹਦਾ ਸੇਵਨ ਕਰਨਾ ਚਾਹੀਦਾ। ਇਹ ਵੀ ਅਸੀਂ ਪੋਸ਼ਣ ਦੇ ਪੰਜ ਸੂਤਰਾਂ ਵਿੱਚ ਦੱਸ ਸਕਦੇ ਹਾਂ। ਉਸ ਤੋਂ ਬਾਅਦ ਹੈਗਾ ਦਸਤ ਪ੍ਰਬੰਧਨ। ਦਸਤ ਤੋਂ ਬਚਣ ਲਈ ਮਾਵਾਂ ਨੂੰ 6 ਮਹੀਨੇ ਤੱਕ ਦੇ ਬੱਚਿਆਂ ਨੂੰ ਸਿਰਫ ਛਾਤੀ ਦਾ ਦੁੱਧ ਹੀ ਪਿਆਉਣਾ ਚਾਹੀਦਾ ਹੈਗਾ। ਦਸਤ ਤੋਂ ਪੀੜਤ ਬੱਚਿਆਂ ਨੂੰ ORS ਅਤੇ ਜ਼ਿੰਕ ਦੇਣਾ ਚਾਹੀਦਾ, ਠੀਕ ਹੈ। ਇਹਦੇ ਬਾਰੇ ਜਾਣਕਾਰੀ ਜਿਹੜੀ ਆਪਾਂ ਦੇਣੀ ਹੈਗੀ ਆ। ਸਫਾਈ ਅਤੇ ਸਵੱਛਤਾ, ਚੌਥਾ ਸਾਡਾ ਸੂਤਰ ਹੈਗਾ ਸਫਾਈ ਅਤੇ ਸਵੱਛਤਾ। ਸਾਫ਼ ਪਾਣੀ ਦੀ ਖਪਤ, ਹਮੇਸ਼ਾ ਟੋਇਲਟ ਦੀ ਵਰਤੋਂ ਕਰਨਾ ਅਤੇ ਚੰਗੀ ਸਫਾਈ ਦਾ ਅਭਿਆਸ ਕਰਨਾ, ਜਿਵੇਂ ਕਿ ਸਾਬਣ ਨਾਲ ਹੱਥ ਧੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਹੈਗਾ ਪੌਸ਼ਟਿਕ ਤੱਤਾਂ ਨਾਲ ਭੋਜਨ ਭਰਪੂਰ ਭੋਜਨ। 6 ਮਹੀਨਿਆਂ ਦੀ ਉਮਰ ਦੇ ਬੱਚਿਆਂ ਸਮੇਤ ਸਾਰੇ ਸਮੂਹਾਂ ਨੂੰ ਲੋੜੀਂਦੀ ਮਾਤਰਾ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਭੋਜਨ ਖਾਣ ਦੀ ਲੋੜ ਹੁੰਦੀ ਹੈ। ਇਹ ਸਾਡੇ ਜਿਹੜੇ ਆ ਪੋਸ਼ਣ ਦੇ ਪੰਜ ਸੂਤਰ ਆ, ਜਿਹਦੇ ਨਾਲ ਸੰਬੰਧਿਤ ਆਪਾਂ ਟੋਪਿਕ ਤਿਆਰ ਕਰਕੇ ਜਿਹੜਾ ਆ ਉਸ ਦਿਨ ਜਿਹੜਾ ਅਵੇਅਰ ਕਰ ਸਕਦੇ ਹੈਗੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਆ, ਜੇ ਗੱਲ ਕਰੀਏ ਆਪਾਂ ਪਰਸਨਲ ਹਾਈਜੀਨ ਦੀ, ਤਾਂ ਪਰਸਨਲ ਹਾਈਜੀਨ 'ਤੇ ਵੀ ਤੁਸੀਂ ਜਿਹੜਾ ਆ ਟੋਪਿਕ ਤਿਆਰ ਕਰਕੇ ਦੱਸ ਸਕਦੇ ਹੈਗੇ ਆ, ਕਿਉਂਕਿ ਜੇਕਰ ਆਪਣੇ ਕੋਲੇ ਲਾਭਪਾਤਰੀ ਆਉਂਦੇ ਹੈਗੇ ਆ ਤਾਂ ਆਪਾਂ ਕੁਛ ਨਵਾਂ ਉਹਨਾਂ ਲਈ ਜਿਹੜਾ ਤਿਆਰ ਕਰਨਾ ਹੈਗਾ। ਇਕੱਲਾ ਸਿਰਫ ਐਂ ਨਾ ਲੱਗੇ ਵੀ ਅਸੀਂ ਸਿਰਫ ਫੋਟੋ ਕਰਵਾਉਣ ਆਏ ਸੀਗੇ ਅਤੇ ਸਿਰਫ ਪਰਪਸ ਜਿਹੜਾ ਉਹ ਪੋਸ਼ਣ ਮਾਹ ਦੀ ਜਿਹੜੀ ਆ, ਪੋਸ਼ਣ ਮਾਹ ਨੂੰ ਇੱਕ ਜਨ ਅੰਦੋਲਨ ਬਣਾਉਣਾ ਆਪਾਂ ਅਤੇ ਲੋਕਾਂ ਤੱਕ ਅਵੇਅਰਨੈਸ ਪਹੁੰਚਾਉਣੀ ਜਿਹੜਾ ਆਪਣਾ ਮੰਤਵ ਹੋਣਾ ਚਾਹੀਦਾ। ਸੋ ਇਹਦੇ ਵਿੱਚ ਸਾਡੀ ਸਹੁੰ ਚੁੱਕ ਹੈਗੀ ਹੈ, ਜਿਹੜੀ ਆਪਾਂ ਸਹੁੰ ਚੁੱਕਣੀ ਆ, ਉਹ ਵੀ ਮੈਂ ਤੁਹਾਨੂੰ ਡਿਸਪਲੇ ਕੀਤੀ ਹੈ। ਸਹੁੰ ਪੱਤਰ ਜਿਹੜਾ ਆ: ਅੱਜ ਮੈਂ ਭਾਰਤ ਦੇ ਬੱਚਿਆਂ, ਕਿਸ਼ੋਰੀਆਂ ਅਤੇ ਔਰਤਾਂ ਨੂੰ ਕੁਪੋਸ਼ਣ ਮੁਕਤ, ਸਵਸਥ ਅਤੇ ਮਜ਼ਬੂਤ ਕਰਨ ਦਾ ਵਾਅਦਾ ਕਰਦੀ ਹਾਂ। ਪੋਸ਼ਣ ਮਾਹ ਦੇ ਦੌਰਾਨ ਮੈਂ ਹਰ ਘਰ ਤੱਕ ਸਹੀ ਪੋਸ਼ਣ ਦਾ ਸੰਦੇਸ਼ ਪਹੁੰਚਾਵਾਂਗੀ। ਸਹੀ ਪੋਸ਼ਣ ਦਾ ਅਰਥ ਪੌਸ਼ਟਿਕ ਭੋਜਨ, ਆਹਾਰ, ਸਾਫ਼ ਪਾਣੀ ਹੁੰਦਾ ਹੈ।
ਮੈਂ ਪੋਸ਼ਣ ਅਭਿਆਨ ਨੂੰ ਇੱਕ ਦੇਸ਼ ਵਿਆਪੀ ਜਨ ਅੰਦੋਲਨ ਬਣਾਵਾਂਗੀ। ਹਰ ਘਰ, ਹਰ ਸਕੂਲ, ਹਰ ਪਿੰਡ ਵਿੱਚ ਸਹੀ ਪੋਸ਼ਣ ਦੀ ਗੂੰਜ ਉੱਠੇਗੀ। ਇਹ ਜਨ ਅੰਦੋਲਨ ਨਾਲ ਮੇਰੇ ਭਾਰਤੀ ਭੈਣ ਭਰਾ ਅਤੇ ਸਾਰੇ ਬੱਚੇ ਸਵਸਥ ਹੋਣਗੇ। ਇਹ ਮੇਰੀ ਸਹੁੰ ਹੈ, ਸਹੀ ਪੋਸ਼ਣ ਦੇਸ਼ ਰੌਸ਼ਨ। ਸੋ ਸਾਡਾ ਨਾਅਰਾ ਵੀ ਇਹੀ ਹੈਗਾ ਆ ਪੋਸ਼ਣ ਦਾ, ਸਹੀ ਪੋਸ਼ਣ ਦੇਸ਼ ਰੌਸ਼ਨ। ਸੋ ਇਹਦੇ ਨਾਲ ਸੰਬੰਧਿਤ ਜਿਹੜਾ ਹੈਗਾ ਗੱਲਬਾਤ ਸੀਗੀ, ਜਿਹੜਾ ਪੋਸ਼ਣ ਮਾਹ ਸਾਡਾ ਕੱਲ੍ਹ ਤੋਂ ਸਟਾਰਟ ਹੋ ਰਿਹਾ, ਉਹਦੇ ਨਾਲ ਸੰਬੰਧਿਤ ਗਤੀਵਿਧੀਆਂ ਜਿਹੜੀਆਂ ਮੈਂ ਡੇਲੀ ਤੁਹਾਡੇ ਨਾਲ ਸਾਂਝੀਆਂ ਕਰਿਆ ਕਰੂੰਗੀ ਵੀ ਆਪਾਂ ਕੀ ਐਕਟੀਵਿਟੀ ਡੇਲੀ ਕਰਕੇ ਪਾਣੀ ਹੈਗੀ ਹੈ। ਪਹਿਲੇ 2 ਦਿਨ ਦਾ ਮੈਂ ਤੁਹਾਨੂੰ ਜਿਹੜਾ ਸ਼ਡਿਊਲ ਦੱਸਤਾ ਆ, ਉਸ ਤੋਂ ਬਾਅਦ ਆਪਾਂ 3 ਤਰੀਕ ਦਾ ਸ਼ਡਿਊਲ ਜਿਹੜਾ ਸਾਂਝਾ ਕਰਾਂਗੇ। ਅਤੇ ਇਸ ਦੇ ਨਾਲ ਹੀ ਮੈਂ ਡਾਟਾ ਐਂਟਰੀ ਕਿਵੇਂ ਕਰਨੀ ਆ, ਉਹਦੀ ਵੀ ਵੀਡੀਓ ਜਿਹੜੀ ਹੈ ਤੁਹਾਨੂੰ ਭੇਜੂੰਗੀ ਕਿ ਆਪਾਂ ਜਿਹੜੇ ਪਿਕਸ ਕਰਦੇ ਹੈਗੇ ਆ, ਫੋਟੋਆਂ ਖਿੱਚਣੀਆਂ ਪੋਸ਼ਣ ਮਾਹ ਦੇ ਦੌਰਾਨ, ਤਾਂ ਉਹਨਾਂ ਨੂੰ ਆਪਾਂ ਡੈਸ਼ਬੋਰਡ ਦੇ ਉੱਤੇ ਕਿਵੇਂ ਜਿਹੜਾ ਆ ਔਨਲਾਈਨ ਕਰਨਾ ਹੈ, ਉਹਦੇ ਨਾਲ ਸੰਬੰਧਿਤ ਮੈਂ ਜਿਹੜੀ ਅਗਲੀ ਵੀਡੀਓ ਤਿਆਰ ਕਰੂੰਗੀ, ਕਿਉਂਕਿ ਕੱਲ੍ਹ ਨੂੰ ਡੈਸ਼ਬੋਰਡ ਓਪਨ ਹੋਊਗਾ, ਡਾਟਾ ਐਂਟਰੀ ਕੱਲ੍ਹ ਤੋਂ ਜਿਹੜੀ ਸਟਾਰਟ ਹੋਊਗੀ, ਤਾਂ ਮੈਂ ਤੁਹਾਨੂੰ ਕੱਲ੍ਹ ਨੂੰ ਜਿਹੜੀ ਉਹਦੀ ਪ੍ਰੋਪਰ ਵੀਡੀਓ ਬਣਾ ਕੇ ਭੇਜੂੰਗੀ ਕਿ ਤੁਸੀਂ ਕਿਵੇਂ ਡਾਟਾ ਐਂਟਰੀ ਕਰਨੀ ਹੈ, ਕਿਵੇਂ ਆਪਣੀਆਂ ਜਿਹੜੀਆਂ ਫੋਟੋਆਂ ਹੈਗੀਆਂ ਉਹਨਾਂ ਨੂੰ ਔਨਲਾਈਨ ਕਰਨਾ। ਸੋ ਇਹ ਸੀ ਮੇਰੀ ਅੱਜ ਦੀ ਗੱਲਬਾਤ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਤਾਂ ਕਿ ਬਾਕੀ ਕੁੜੀਆਂ ਤੱਕ ਜਿਹੜੀ ਹੈ ਜਾਣਕਾਰੀ ਪਹੁੰਚ ਸਕੇ, ਅਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।